ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ। ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾਣੀ ਮਾੜਾ ਜਿਹਾ।
ਆਹ ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਆਹ ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਉਹ ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮੱਲਾ, ਕੀ ਰੋਲਾ ਰੋਲਾ ਪਿਆ ਹੈ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ ਆਹ ਆਹ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ, ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖਿਓ ਆ, ਇਹ ਚੋਂ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਅੱਧੇ ਦਿਖਾ ਲਓ ਭਾਈ ਸਾਰਿਆਂ ਨੂੰ ਵੀਡੀਓ
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ। ਆ ਲਿਆਓ।
ਹੂੰ
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ। ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾਣੀ ਮਾੜਾ ਜਿਹਾ।
ਆਹ ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਆਹ ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਉਹ ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮੱਲਾ, ਕੀ ਰੋਲਾ ਰੋਲਾ ਪਿਆ ਹੈ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ ਆਹ ਆਹ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ, ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖਿਓ ਆ, ਇਹ ਚੋਂ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਅੱਧੇ ਦਿਖਾ ਲਓ ਭਾਈ ਸਾਰਿਆਂ ਨੂੰ ਵੀਡੀਓ
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ। ਆ ਲਿਆਓ।
ਹੂੰ
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ। ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾਣੀ ਮਾੜਾ ਜਿਹਾ।
ਆਹ ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਆਹ ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਉਹ ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮੱਲਾ, ਕੀ ਰੋਲਾ ਰੋਲਾ ਪਿਆ ਹੈ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ ਆਹ ਆਹ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ, ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖਿਓ ਆ, ਇਹ ਚੋਂ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਅੱਧੇ ਦਿਖਾ ਲਓ ਭਾਈ ਸਾਰਿਆਂ ਨੂੰ ਵੀਡੀਓ
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ। ਆ ਲਿਆਓ।
ਹੂੰ।
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ, ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ। ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾਣੀ ਮਾੜਾ ਜਿਹਾ।
ਆਹ ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਆਹ ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਉਹ ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮੱਲਾ, ਕੀ ਰੋਲਾ ਰੋਲਾ ਪਿਆ ਇਹ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ ਆਹ ਆ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖਿਓ ਆ, ਇਹ ਚੋਂ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਅੱਧੇ ਦਿਖਾ ਲਓ ਭਾਈ ਸਾਰਿਆਂ ਨੂੰ ਵੀਡੀਓ
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ, ਆ ਲਿਆਓ।
ਹੂੰ।
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ, ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ। ਆਹ ਦੇਖੋ ਜੀ।
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ ਬੰਦੇ ਆ।
ਉਹ ਵੀ ਦਿਖਾਣੀ ਮਾੜਾ ਜਿਹਾ।
ਆਹ ਹਥਿਆਰ ਵੀ ਦਿਖਾ ਲਓ ਮੇਰਾ ਭਾਜੀ। ਆਹ ਹਥਿਆਰ ਰੱਖਿਆ।
ਉਹ ਮਾੜਾ ਇਹਨੂੰ ਕਰਕੇ ਦਿਖਾਣੀ, ਇੱਧਰ ਸਾਹਮਣੇ ਲਿਆ, ਸਾਹਮਣੇ ਲਿਆ।
ਆਹ ਦੇਖੋ ਹਥਿਆਰ ਦਿਖਾ ਲਓ। ਆਹ ਪੰਜਾਬੀ ਦਵਿੰਦਰ ਦਾ ਮੁੰਡਾ ਹੈ ਜੀ।
ਭੈਣ ਦੀ ਉਹ ਚੈਨ ਵਾਲੀ ਰੱਖੀ ਉਹ ਅਗਰਾਰੀ ਜੀ।
ਨਹੀਂ, ਇਹ ਕੀ ਮੱਲਾ, ਕੀ ਰੋਲਾ ਰੋਲਾ ਪਿਆ ਇਹ?
ਬਸ ਠੀਕ ਆ, ਹੋ ਗਿਆ ਰਿਕਾਰਡ, ਕੋਈ ਗੱਲ ਨਹੀਂ।
ਇੱਧਰ ਹੋਰ ਦੇਖੋ, ਹੋਰ ਦੇਖੋ, ਇੱਧਰ ਬੰਦੇ ਆਉਂਦੇ।
ਹੂੰ ਆਹ ਆ ਤਾਂ ਸਾਡਾ ਗਵਾਂਢੀ ਆ ਨਾ, ਉਹ ਹਥਿਆਰ ਵਾਲਾ ਚਲ ਗਿਆ।
ਆ ਦੇਖੋ ਆ ਕੀ ਆ, ਘੱਟੋ ਘੱਟ ਵੀਹ ਪੱਚੀ ਬੰਦੇ ਆ।
ਆ ਸਹੀ ਹੈ, ਸਹੀ ਹੈ, ਨਹੀਂ ਖਰਾ।
ਹਥਿਆਰ ਰੱਖਿਓ ਆ, ਇਹ ਚੋਂ ਕੋਈ ਪੰਜਾਬੀ ਬੰਦਾ ਲੱਭਦਾ?
ਨਹੀਂ ਨਹੀਂ ਨਹੀਂ, ਸਹੀ ਹੈ, ਸਹੀ ਹੈ।
ਅੱਧੇ ਦਿਖਾ ਲਓ ਭਾਈ ਸਾਰਿਆਂ ਨੂੰ ਵੀਡੀਓ
ਨਹੀਂ, ਮੈਂ ਕ- ਬਣ ਗਈ ਭਾਜੀ, ਬਣ ਗਈ।
ਦਿਖਾ ਲਓ, ਆ ਲਿਆਓ।
ਹੂੰ।
ਮੁੜ ਕੇ ਕਹਿੰਦੇ ਕੋਈ ਪਿੰਡ ਦੇ ਬੰਦੇ ਹੀ ਸਾਡਾ ਸਾਥ ਦਿੰਦੇ। ਆਹ ਦੇਖੋ ਹੁਣ ਕਿੱਥੇ, ਤੇ ਕੱਲ ਨੂੰ ਘਰਾਂ 'ਚ ਚੋਰੀ ਹੋ ਜਵੇ, ਕੌਣ ਜ਼ਿੰਮੇਵਾਰ ਆ?